ਜੈ ਗੁਰਦੇਵ, ਜੈ ਭੀਮ। ਆਜ਼ਾਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰੂਪ। ਸ਼ਿਵ ਸੈਨਾ ਬਾਲਾ ਠਾਕਰੇ ਦੇ ਨੇਤਾ ਸੋਨੀ ਵੱਲੋਂ ਸ਼੍ਰੀ ਦਰਬਾਰ ਸਾਹਿਬ ਬਾਰੇ ਬੋਲੀ ਗਈ ਗਲਤ ਸ਼ਬਦਾਵਲੀ ਦੇ ਵਿਰੋਧ 'ਚ ਸਿੱਖ ਜਥੇਬੰਦੀਆਂ ਨੇ ਐਸਐਸਪੀ ਦਫ਼ਤਰ ਗੁਰਦਾਸਪੁਰ ਬਾਹਰ ਧਰਨਾ ਪ੍ਰਦਰਸ਼ਨ ਕੀਤਾ, ਜਿਸ ਦੌਰਾਨ ਸੋਨੀ ਦਾ ਵੀ ਮੁਆਫੀਨਾਮਾ ਸਾਹਮਣੇ ਆਇਆ ਹੈ। ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਨੇਤਾ ਹਰਵਿੰਦਰ ਸੋਨੀ ਵੱਲੋਂ ਸ਼੍ਰੀ ਦਰਬਾਰ ਸਾਹਿਬ ਨੂੰ ਲੈ ਕੇ ਦਿੱਤੇ ਗਏ ਗਲਤ ਬਿਆਨ ਦੇ ਵਿਰੋਧ 'ਚ ਸਿੱਖ ਜਥੇਬੰਦੀਆਂ ਵੱਲੋਂ ਐਸਐਸਪੀ ਦਫ਼ਤਰ ਗੁਰਦਾਸਪੁਰ ਬਾਹਰ ਇਕੱਠ ਕੀਤਾ ਗਿਆ ਅਤੇ ਇੱਕ ਮੰਗ ਪੱਤਰ ਦਿੰਦੇ ਹੋਏ ਸ਼ਿਵ ਸੈਨਾ ਨੇਤਾ ਸੋਨੀ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਗਈ। ਇਸ ਮੌਕੇ ਸਿੱਖ ਆਗੂਆਂ ਨੇ ਕਿਹਾ ਕਿ ਜਦੋਂ ਤੱਕ ਸੋਨੀ ਦੀ ਗ੍ਰਿਫਤਾਰੀ ਨਹੀਂ ਹੁੰਦੀ, ਉਦੋਂ ਤੱਕ ਐਸਐਸਪੀ ਦਫ਼ਤਰ ਬਾਹਰ ਪੱਕਾ ਮੋਰਚਾ ਲਗਾ ਕੇ ਪ੍ਰਦਰਸ਼ਨ ਕੀਤਾ ਜਾਵੇਗਾ।
ਸ਼ਿਵ ਸੈਨਾ ਆਗੂ ਹਰਵਿੰਦਰ ਸੋਨੀ ਵੱਲੋਂ ਜਿੱਦਣ ਬੰਦ ਦੀ ਕਾਲ ਸੀ ਸੂਰੀ ਕਤਲ ਕੇਸ ਕਾਂਡ ਵਿੱਚ, ਉਸ ਦਿਨ ਉਹਨੇ ਇੱਕ ਭੱਦੀ ਸ਼ਬਦਾਵਲੀ ਦੇ ਵਿੱਚ ਇੱਕ ਪੱਤਰਕਾਰ ਵੱਲੋਂ ਸਵਾਲ ਪੁੱਛਿਆ ਗਿਆ ਵੀ ਤੁਸੀਂ ਕੀ ਕਰਨਾ ਚਾਹੁੰਦੇ, ਤੇ ਉਹਨੇ ਸਾਡੇ ਸਰਵਉੱਚ ਜਿਹੜੀ ਸਿੱਖਾਂ ਦੀ ਸੁਪਰੀਮ ਆ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਿਸ਼ਾਨਾ ਰੱਖਦੇ ਹੋਏ ਉਹਨੇ ਕਿਹਾ ਸੀ ਵੀ ਇਹਨਾਂ ਅੱਤਵਾਦੀਆਂ ਨੂੰ, ਅੱਤਵਾਦੀਆਂ, ਮੈਂ ਸਵਾਲ ਕਰਦਾ ਵੀ ਅੱਤਵਾਦੀ ਕਿਹਨਾਂ ਨੂੰ ਕਿਹਾ ਗਿਆ? ਅੱਤਵਾਦੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ, ਅੱਤਵਾਦੀ ਵਾਰਸ ਪੰਜਾਬ ਦੀ ਜਥੇਬੰਦੀ, ਜਾਂ ਜਿਹੜੇ ਅੰਮ੍ਰਿਤਪਾਨ ਘਰ ਘਰ ਦੇ ਵਿੱਚੋਂ ਨਸ਼ੇ ਕੱਢ ਕੱਢ, ਨਸ਼ੇ ਜਿਹੜੇ ਮੁੰਡੇ ਨੌਜਵਾਨ ਜਿਹੜੇ ਨਸ਼ੇ 'ਚ ਗਲਤਾਨ ਹੋ ਰਹੇ, ਉਹਨਾਂ ਨੂੰ ਨਸ਼ਿਆਂ ਤੋਂ ਬਚਾ ਕੇ ਤੇ ਗੁਰਸਿੱਖੀ ਦੇ ਰਾਹ ਵੱਲ ਤੋਰੇ ਤੇ ਅੰਮ੍ਰਿਤ ਛਕਾ ਰਹੇ ਨੇ। ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਲੱਖਾਂ ਹਜ਼ਾਰਾਂ ਹਿੰਦੂਆਂ ਕੀ, ਸਾਰਿਆਂ ਕੀ, ਮੁਸਲਮਾਨਾਂ ਦਾ ਸਾਰਿਆਂ ਦਾ ਪਿਆਰ ਮਿਲ ਰਿਹਾ ਵਾ। ਤੇ ਇਹ ਸ਼ਿਵ ਸੈਨਾ ਦੇ ਆਗੂ ਸੂਰੀ ਵੱਲੋਂ ਕਿਹਾ ਗਿਆ ਇਹਨਾਂ ਅੱਤਵਾਦੀਆਂ ਨੂੰ ਇਹ ਪ੍ਰਸ਼ਾਸਨ ਜਿਹੜਾ ਵਾ ਨੱਥ ਪਾਵੇ, ਨਹੀਂ ਤੇ ਆਪਾਂ ਦੁਬਾਰਾ ਅਕਾਲ ਤਖਤ ਸਾਹਿਬ ਤੇ ਦੁਬਾਰਾ ਹਰਮੰਦਰ ਸਾਹਿਬ ਤੇ ਅਟੈਕ ਕਰਾਂਗੇ। ਤੇ ਸਿੱਖਾਂ ਵਾਸਤੇ ਜਿਵੇਂ ਮੁਸਲਮਾਨਾਂ ਤੋਂ ਮੱਕੇ ਤੋਂ ਪਰੇ ਉਜਾੜ ਆ, ਤੇ ਸਾਡੇ ਵਾਸਤੇ ਸ੍ਰੀ ਹਰਮੰਦਰ ਸਾਹਿਬ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਤੋਂ ਪਰੇ ਉਜਾੜ ਹੀ ਉਜਾੜ ਆ। ਆਪਾਂ ਦੂਜੀਆਂ ਚੀਜ਼ਾਂ ਬਰਦਾਸ਼ਤ ਕਰ ਲਾਂਗੇ, ਆਪਣੇ ਤੇ ਸੀਨੇ ਤੇ ਫੱਟ ਬਰਦਾਸ਼ਤ ਕਰ ਲਾਂਗੇ, ਪਰ ਸ੍ਰੀ ਦਰਬਾਰ ਸਾਹਿਬ ਤੇ ਜਿਹੜੀ ਵੀ ਮਾੜੀ ਉਂਗਲੀ ਉੱਠੇਗੀ, ਉਹਦੀ ਉਂਗਲੀ ਕੀ ਉਹਦੀਆਂ ਅੱਖਾਂ ਕੱਢ ਲਾਂਗੇ। ਤੇ ਆਪਾਂ ਇੱਥੇ ਐਸਐਸਪੀ ਦਫ਼ਤਰ ਅੱਜ ਆਏ ਸੀ। ਮਾਣਯੋਗ ਐਸਐਸਪੀ ਸਾਹਿਬ, ਇਹਨਾਂ ਨੇ ਪਹਿਲਾਂ ਵੀ ਸਾਡੇ ਨਾਲ ਵਧੀਆ ਚਲੋ ਕੀਤਾ ਉਦੋਂ ਈਸਾਈਆਂ ਵਾਲੇ ਮਸਲਿਆਂ 'ਚ ਵੀ, ਹੁਣ ਵੀ ਆਪਾਂ ਪ੍ਰਸ਼ਾਸਨ ਤੋਂ ਇਹ ਉਮੀਦ ਕਰਦੇ ਹਾਂ। ਆਪਾਂ ਇਹਨਾਂ ਕੋਈ ਮੰਗ ਮੁੰਗ ਪੱਤਰਾਂ ਤੇ ਬਹੁਤਾ ਵਿਸ਼ਵਾਸ ਨਹੀਂ ਰੱਖਦੇ, ਤੇ ਨਾ ਹੀ 20-25 ਸਾਲ ਹੋ ਗਏ ਸਾਨੂੰ ਮੰਗ ਪੱਤਰ ਕਦੀ ਕੁਛ ਦੇ ਦਿਓ, ਕਦੀ ਕੁਛ ਦੇ ਦਿਓ। ਇਹ ਮੰਗ ਪੱਤਰਾਂ ਦੇ ਵਿੱਚ ਕੁਝ ਨਹੀਂ ਨਿਬੜਨਾ। ਆਪਾਂ ਇੱਥੇ ਪੱਕਾ ਮੋਰਚਾ ਲਾਉਣ ਨੂੰ ਤਿਆਰ ਆ। ਐਸਐਸਪੀ ਸਾਹਿਬ ਨੂੰ ਟਾਈਮ ਦਿੱਤਾ ਵਾ ਵੀ ਜੇ 5, 4, 7 ਘੰਟੇ ਤੱਕ ਜੇ ਕਾਨੂੰਨੀ ਕਾਰਵਾਈ ਕਰਕੇ ਇਹਨੂੰ, ਇਸ ਆਗੂ ਨੂੰ ਅੰਦਰ ਕਰਕੇ ਤੇ ਜੇਲ੍ਹ ਦੇ ਵਿੱਚ ਨਾ ਸੁੱਟਿਆ ਪਿਆ ਤੇ ਆਪਾਂ ਇੱਕ ਵੱਡਾ ਸੰਘਰਸ਼ ਮਿੱਥਾਂਗੇ। ਤੇ ਨਾਲ ਹੀ ਆਪਾਂ ਇਹ ਬੇਨਤੀ ਕਰਦੇ ਹਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਇੱਥੇ ਆਉਣ ਦੀ ਲੋੜ ਨਾ ਪਵੇ, ਪ੍ਰਸ਼ਾਸਨ ਆਪਣੇ ਆਪ ਹੀ ਕਾਰਵਾਈ ਕਰਦੇ ਤੇ ਵਧੀਆ ਗੱਲ ਆ। ਵੈਸੇ ਪ੍ਰਸ਼ਾਸਨ ਦਾ ਕੰਮਕਾਰ ਬਣਦਾ ਹੀ ਜਦੋਂ ਇਸ ਨੇ ਦਰਬਾਰ ਸਾਹਿਬ ਦੀ ਅਥਕਥਨੀ ਬੜੇ ਮਾੜੇ ਭੱਦੇ ਸ਼ਬਦ ਵਰਤੇ ਸੀ, ਉਦੋਂ ਹੀ ਉਹਨੂੰ ਨੱਥ ਪਾ ਕੇ ਉਦੋਂ ਹੀ ਹੱਥ ਕੜੀਆਂ ਲਾਉਣੀਆਂ ਚਾਹੀਦੀਆਂ ਸੀ। ਪਰ ਉਲਟਾ ਪ੍ਰਸ਼ਾਸਨ ਨੇ ਇਹਨੂੰ ਗਨਮੈਨ ਦਿੱਤੇ ਆ, ਜਿਨ੍ਹਾਂ ਕਰਕੇ ਇਹਨਾਂ ਦੀ ਜ਼ੁਬਾਨ ਵੱਧਦੀ ਆ ਤੇ ਮਾੜੇ ਚੰਗੇ ਸਿੱਖਾਂ ਨੂੰ ਕਿਉਂ ਨਿਸ਼ਾਨਾ ਬਣਾਉਂਦੇ ਆ? ਕਦੇ ਕੋਈ ਦੋ ਦੁੱਕੀ ਤਿੱਕੀ ਦਾ ਬੰਦਾ ਉੱਠ ਕੇ ਕਦੀ ਕਹਿੰਦਾ ਸਿੱਖਾਂ ਨੂੰ ਘਰੋਂ ਕੱਢ ਕੱਢ ਕੇ ਬਾਹਰ ਮਾਰਾਂਗੇ, ਤੇ ਕਹਿੰਦੇ ਵੀ ਕਦੀ ਇਹ ਕਹਿੰਦਾ ਵਾ ਇਸੇ ਕਰਕੇ ਹਿੰਦੂਆਂ ਦੇ ਤੇ ਸਿੱਖਾਂ ਦੇ ਵਿੱਚ ਪਾੜ ਕਿਉਂ ਪਾ ਰਹੇ ਆ? ਜਿਹੜੇ ਹਜ਼ਾਰਾਂ ਹਿੰਦੂ ਸਾਨੂੰ ਵੀਰ ਪਿਆਰ ਕਰਦੇ ਤੁਹਾਡੇ ਵਰਗੇ, ਕੀ ਗੱਲ ਉਹ ਕੋਈ ਪਾਕਿਸਤਾਨ ਨੂੰ ਜਾਂ ਬੰਗਲਾਦੇਸ਼ੋਂ ਆਏ ਆ? ਜਦੋਂ ਹਿੰਦੂ ਸੰਗਤ ਦੂਜਿਆਂ ਨੂੰ, ਹਿੰਦੂ ਭਰਾਵਾਂ ਨੂੰ ਸਾਡੇ ਤੇ ਕੋਈ ਇਤਰਾਜ਼ ਨਹੀਂ, ਉਹ ਸਾਨੂੰ ਪਿਆਰ ਕਰਦੇ ਆ, ਉਦੋਂ ਇਹ ਚੌਧਰਾਂ ਦੇ ਭੁੱਖੇ ਆਪਣੇ ਆਪ ਨੂੰ ਹਿੰਦੂਆਂ ਦੇ ਲੀਡਰ ਮੰਨਦੇ ਆ। ਤੇ ਪ੍ਰਸ਼ਾਸਨ ਨੂੰ ਇਹੋ ਹੀ ਆ ਵੀ ਤੁਹਾਡੇ ਤੋਂ ਆਪਾਂ ਇਹੋ ਉਮੀਦ ਕਰਦੇ ਆ ਵੀ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਵੀ ਦਿੱਤਾ ਆ, ਪਰ ਆਪਾਂ ਇਸੇ ਇਕੱਲੇ ਭਰੋਸੇ ਤੇ ਨਹੀਂ ਰਹਿਣਾ, ਆਪਾਂ ਓਨਾ ਤੱਕ ਇੱਥੇ ਮੋਰਚਾ ਪੱਕਾ ਲਾ ਕੇ ਰੱਖਾਂਗੇ ਜਿੰਨਾ ਤੱਕ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਹੱਥ ਕੜੀਆਂ ਨਾ ਲੱਗੀਆਂ ਤੇ ਇਹਨੂੰ ਪਾਪੀ ਨੂੰ, ਦੁਸ਼ਟ ਨੂੰ, ਜੇ ਇਹਨੂੰ ਨਾ ਸਜ਼ਾ ਦਿੱਤੀ ਗਈ ਤੇ ਫਿਰ ਖਾਲਸਾ ਆਪਣੀਆਂ ਰਹੁ ਰੀਤਾਂ ਦੇ ਮੁਤਾਬਕ ਜਿਹੜੀ ਸਜ਼ਾ ਦੇਵੇਗਾ।
ਐਸਐਸਪੀ ਸਾਹਿਬ ਨਾਲ ਗੱਲਬਾਤ ਕਰਕੇ ਆਏ ਹੋ, ਕੀ ਆਸ਼ਵਾਸਨ ਦਿੱਤਾ, ਕੀ ਗੱਲ ਉਹਨਾਂ
ਐਸਐਸਪੀ ਸਾਹਿਬ ਨੇ ਦਿੱਤਾ ਵਾ, ਐਸਐਸਪੀ ਸਾਹਿਬ ਨੇ ਸਾਰਿਆਂ ਦਾ ਸਤਿਕਾਰ ਕੀਤਾ ਵਾ ਤੇ ਕਿਹਾ ਵੀ ਤੁਹਾਡੇ ਆਪਾਂ ਨਾਲ ਸਾਡੇ ਵੀ ਹਿਰਦੇ ਵਲੂੰਧਰੇ ਪਏ, ਤੁਹਾਡੇ ਭਾਵਨਾ ਦੇ ਨਾਲ ਠੇਸ ਜਿਹੜੀ ਆ ਉਹ ਸਾਨੂੰ ਵੀ ਆਪਾਂ ਪੂਰੇ ਹੈਗੇ ਆ ਆਪਣਾ ਤੁਹਾਡੇ ਨਾਲ ਸਹਿਮਤ ਵਾਂ। ਤੇ ਉਹਨਾਂ ਨੇ ਕਿਹਾ ਵੀ ਸਾਨੂੰ ਥੋੜ੍ਹਾ ਕੁ ਸਮਾਂ ਚਾਹੀਦਾ ਆ, ਆਪਾਂ ਜ਼ਰੂਰ ਕਾਰਵਾਈ ਕਰਾਂਗੇ ਤੇ ਸਾਨੂੰ ਵੀ ਉਮੀਦ ਆ ਵੀ ਉਹ ਕਾਰਵਾਈ ਕਰਨਗੇ। ਜੇ ਨਾ ਕਾਰਵਾਈ ਹੁੰਦੀ ਫਿਰ ਅਗਲਾ ਸੰਘਰਸ਼ ਆਪਾਂ ਦੁਬਾਰਾ ਤੁਹਾਨੂੰ ਅਨਾਉਂਸ ਕਰ ਦਿੱਤਾ ਜਾਊ।
ਕਿੰਨਾ ਸਮਾਂ ਦਿੱਤਾ ਗਿਆ ਤੇ ਕਦੋਂ ਇਹ ਮੋਰਚਾ ਚੁੱਕਿਆ ਜਾਊਗਾ?
ਆਪਾਂ ਤੇ ਸਮਾਂ ਦਿੱਤਾ ਹੀ ਨਹੀਂ ਇਹਨਾਂ ਨੂੰ, ਪਰ ਫਿਰ ਵੀ ਇਹਨਾਂ ਨੇ ਪ੍ਰਸ਼ਾਸਨ ਨੇ ਸਾਡੇ ਕੋਲ ਸਮਾਂ ਮੰਗਿਆ, ਫਿਰ ਵੀ ਆਪਾਂ ਕਿਹਾ ਕਿ ਚਲੋ 5-7 ਘੰਟੇ ਦਾ ਤੁਸੀਂ ਲੈ ਲਓ, ਉਸ ਤੋਂ ਬਾਅਦ ਜਿਹੜਾ ਵੱਡਾ ਸੰਘਰਸ਼ ਮਿੱਥਿਆ ਜਾਵੇਗਾ ਉਹ ਤੁਹਾਨੂੰ ਵੱਡਾ ਸੰਘਰਸ਼ ਜਿਹੜਾ ਤੁਹਾਨੂੰ ਦੱਸ ਦਿੱਤਾ ਜਾਵੇਗਾ ਕੀ ਮਿੱਥੇਗਾ। ਫਿਰ ਇੱਥੇ ਸੰਗਤਾਂ, ਫਿਰ ਹਜੂਮ ਇਕੱਠਾ ਹੋਵੇਗਾ ਤੇ ਫਿਰ ਤੁਹਾਨੂੰ ਪਤਾ ਹੀ ਆ ਫਿਰ ਕੀ ਹੁੰਦਾ ਹੁੰਦਾ ਵਾ। ਜੋ ਹੁਣ ਗੁਰੂ ਦੇ ਪਿਆਰੇ, ਗੁਰੂ ਦੇ ਸਿੱਖ ਹੁਣ ਆਏ ਆ, ਇਹ ਪਾਪੀ ਦੁਸ਼ਟ ਨੂੰ ਹੁਣ ਇਹਨੂੰ ਭੇਜ ਕੇ ਜੇਲ੍ਹ ਦੇ ਵਿੱਚ ਭੇਜ ਕੇ ਇਹਨੂੰ ਸਜ਼ਾ ਦਵਾ ਕੇ ਤੇ ਫਿਰ ਕਿਸੇ ਪਾਸੇ ਜਾਣਗੇ।
ਇਹ ਹਰ ਕੋਈ ਬਿਆਨ ਜਿਹੜਾ ਦੇ ਦਿੰਦਾ ਵਾ, ਦੁੱਕੀ ਤਿੱਕੀ ਬਿਆਨ ਦੇ ਦਿੰਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਥੋੜਾ ਜਿਹਾ ਬਾਬਾ, 5-7 ਘੰਟੇ ਦਾ ਸਮਾਂ ਮੰਗਿਆ ਵਾ, ਇਹ 5-7 ਘੰਟੇ ਮੋਰਚਾ ਇੱਥੇ ਲੱਗਾ ਰਹੂਗਾ ਜਾਂ?
ਕੀ ਇਹਦੇ ਮਗਰ ਏਜੰਸੀਆਂ ਤਾਂ ਨਹੀਂ?
ਬਿਲਕੁਲ ਬਿਲਕੁਲ, ਸਿੰਘ ਉੱਥੇ ਓਨਾ ਤੱਕ ਇੱਥੇ ਇਕੱਤਰ ਰਹਿਣਗੇ ਜਿੰਨਾ ਤੱਕ ਇਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਵੈਸੇ ਤੇ ਆਪਾਂ ਪ੍ਰਸ਼ਾਸਨ ਹੁਣੇ ਘੰਟੇ ਤੱਕ ਹੀ ਕਹਿ ਦੇਣਾ ਵਾ ਵੀ ਜ਼ੋਰ ਪਾ ਦੇਣਾ ਵਾ ਵੀ ਇਹਨੂੰ ਲਿਆਓ ਤੇ ਇੱਥੇ ਹੱਥ ਕੜੀਆਂ ਲਾ ਕੇ ਤੇ ਇਹਨੂੰ ਜੇਲ੍ਹ ਦੇ ਵਿੱਚ ਸੁੱਟੋ ਤੇ 295 ਧਾਰਾ ਜਿਹੜੀ ਲੱਗਦੀ ਆ ਮੱਦੇ ਨਜ਼ਰ ਰੱਖਦੇ ਹੋਏ ਇਹਨੂੰ ਕਾਨੂੰਨੀ ਕਾਰਵਾਈ ਠੋਸ, ਇਹਦੇ ਦੇ ਉੱਤੇ ਕੋਈ ਸਮਝੌਤਾ ਨਹੀਂ। ਇੱਥੇ ਸਿੱਖ ਦੀ ਪੱਗ ਉਛਲ ਜਾਵੇ ਤੇ ਤਾਂ ਵੀ ਸਿੱਖ ਜਿਹੜੇ ਹੋਰ ਮਾਰਾਂ ਤੇ ਉਤਰ ਜਾਂਦੇ, ਇੱਥੇ ਫੇਰ ਸਾਡੇ ਬਾਪੂ ਦੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਉੱਤੇ ਨਿਸ਼ਾਨਾ ਬਣਾਇਆ ਗਿਆ ਵਾ। ਇਹ ਚੀਜ਼ ਜਿਹੜੀ ਆ ਨਾ ਬਰਦਾਸ਼ਤ ਕਰਨ ਜੋਗਾ ਤੇ ਨਾ ਭੁੱਲਣ ਜੋਗਾ ਤੇ ਨਾ ਬਖਸ਼ਣ ਜੋਗਾ।
ਇਹਦੇ ਮਗਰ ਕਿਤੇ ਏਜੰਸੀਆਂ ਦਾ ਹੱਥ ਤਾਂ ਨਹੀਂ ਕਿਤੇ?
ਇਹ ਤੇ ਹੁਣ ਪ੍ਰਸ਼ਾਸਨ ਜਾਣਦਾ ਵਾ ਤੇ ਜਿਹੜੇ ਇਹਨਾਂ ਕੋਲੋਂ ਕਰਾ ਰਹੇ ਆ ਤੇ ਜਿਨ੍ਹਾਂ ਨੇ ਇਹਨਾਂ ਨੂੰ ਆਪਣੇ ਗਨਮੈਨ ਜਿਹੜਾ ਨੇ ਹਾਇਰ ਕਰਕੇ ਦਿੱਤੇ, ਇਹ ਤੇ ਉਹੀ ਜਾਣਦੇ ਆ। ਤੇ ਪ੍ਰਸ਼ਾਸਨ ਜਿਹੜਾ ਵਾ ਬਣਦੀ ਕਾਰਵਾਈ ਕਰੇ, ਨਹੀਂ ਤੇ ਫਿਰ ਵਾਰਸ ਪੰਜਾਬ ਦੀ ਜਥੇਬੰਦੀ ਤੇ ਸਮੂਹ ਜਥੇਬੰਦੀਆਂ ਵੱਲੋਂ ਵੱਡਾ ਸੰਘਰਸ਼ ਮਿੱਥਿਆ ਜਾਵੇਗਾ।
ਉਧਰ ਦੂਜੇ ਪਾਸੇ ਸ਼ਿਵ ਸੈਨਾ ਨੇਤਾ ਹਰਵਿੰਦਰ ਸੋਨੀ ਨੇ ਆਪਣੇ ਬਿਆਨ ਨੂੰ ਲੈ ਕੇ ਸਮੂਹ ਸਿੱਖ ਭਾਈਚਾਰੇ ਤੋਂ ਮੁਆਫੀ ਮੰਗੀ ਹੈ।
ਮੈਂ ਹੀ ਕਹਿਣਾ ਚਾਹੁੰਦਾ ਕਿ ਉਸ ਦਿਨ ਜੋ ਇੱਕ ਟਿੱਪਣੀ ਬੜੀ ਵਾਇਰਲ ਹੋ ਰਹੀ ਹੈ, ਮੈਨੂੰ ਕੱਲ੍ਹ ਪਤਾ ਲੱਗਿਆ ਸੀਗਾ, ਕੱਲ੍ਹ ਮੈਨੂੰ ਕਿਸੇ ਦਾ ਫੋਨ ਆਇਆ ਸੀਗਾ ਕਿ ਤੇਰੇ ਅਸਾਂ ਕਰਕੇ ਜੋ ਗਲਤ ਸ਼ਬਦ ਬੋਲੇ ਗਏ ਨੇ ਔਰ ਜਦੋਂ ਮੈਂ ਦੇਖਿਆ ਤੇ ਬਿਲੀਵ ਕਰਨਾ ਕਿ ਮੈਨੂੰ ਖੁਦ ਨੂੰ ਬੁਰਾ ਲੱਗਿਆ ਕਿ ਇਹ ਪਤਾ ਨਹੀਂ ਕਿਸ ਟਾਈਮ ਮੇਰੇ ਕੋਲ ਇਸ ਤਰ੍ਹਾਂ ਦਾ ਬੋਲਿਆ ਗਿਆ। ਉਹਦਾ ਕਾਰਨ ਕੀ ਸੀਗਾ ਕਿ ਜਦੋਂ ਬੰਦ ਦੀ ਕਾਲ ਦਿੱਤੀ ਹੋਈ ਸੀ, ਅੱਜ ਤੋਂ 10 ਦਿਨ ਪਹਿਲੇ ਦੀ ਗੱਲ ਹੈ, ਜਦੋਂ ਅਸੀਂ ਬੰਦ ਦੀ ਕਾਲ ਦਿੱਤੀ ਹੋਈ ਸੀ, ਉਸ ਵੇਲੇ ਜਿਹੜਾ ਧਿਆਨ ਸੀਗਾ 10 ਜਗ੍ਹਾ ਦੇ ਉੱਪਰ ਸੀਗਾ, ਕਿਉਂਕਿ ਉਸ ਪਬਲਿਕਲੀ ਆਪਾਂ ਜਾ ਰਹੇ ਸੀਗੇ ਤੇ ਉਸ ਵੇਲੇ ਮੈਨੂੰ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ ਹੋ ਸਕਦਾ ਕਿ ਤੇਰੇ ਤੇ ਅਟੈਕ ਹੋ ਜਾਏ। ਉਸ ਵੇਲੇ ਬਚਣਾ ਵੀ ਸੀਗਾ, ਉਸ ਵੇਲੇ ਬੰਦ ਵੀ ਕਰਵਾਉਣਾ ਸੀਗਾ, ਆਪਣੇ ਸਾਥੀਆਂ ਨਾਲ ਤਾਲਮੇਲ ਵੀ ਕਰਨਾ ਸੀਗਾ, ਪ੍ਰਸ਼ਾਸਨ ਨਾਲ ਤਾਲਮੇਲ ਵੀ ਕਰਨਾ ਸੀਗਾ। ਸੋ ਧਿਆਨ ਜਿਹੜਾ ਬੜੀ ਜਗ੍ਹਾ ਦੇ ਉੱਪਰ ਸੀਗਾ ਔਰ ਇਹ ਕਿਸ ਵੇਲੇ ਇਹ ਸ਼ਬਦ ਬੋਲੇ ਗਏ ਔਰ ਮੈਂ ਕਹਿੰਦਾ ਕਿ ਸਾਰੀ ਲਾਈਨ ਠੀਕ ਸੀਗੀ, ਜਿਹੜਾ ਅਸੀਂ ਵਰਡ ਵਿੱਚ ਬੋਲਿਆ ਗਿਆ ਕਿ ਅਸੀਂ ਜਾ ਕੇ ਅਟੈਕ ਕਰਾਂਗੇ, ਹੈਰਾਨੀ ਵਾਲੀ ਗੱਲ ਆ ਕਿ ਮੈਂ ਕਿਸ ਤਰ੍ਹਾਂ ਬੋਲ ਸਕਦਾ ਇਸ ਤਰ੍ਹਾਂ। ਕਾਰਨ ਕੀ ਹੈ ਕਿ ਅਸੀਂ ਤੇ ਖੁਦ ਹਰਮੰਦਰ ਸਾਹਿਬ ਦੇ ਮਤਲਬ ਕਿ ਸਾਡੇ ਅਨੁਯਾਈ ਹਾਂ ਅਸੀਂ ਉਹਨਾਂ ਦੇ। ਕਾਰਨ ਹੈ ਕਿ ਮੇਰਾ ਨਾਂ ਖੁਦ ਹਰਮਿੰਦਰ, ਜਿਹੜਾ ਮੇਰਾ ਨਾਮ ਹੈ ਉਹ ਵੀ ਹਰਮੰਦਰ ਸਾਹਿਬ ਤੋਂ ਹੀ ਲਿਆ ਗਿਆ, ਉੱਥੋਂ ਹੀ ਮੇਰਾ ਨਾਮ ਨਿਕਲਿਆ ਸੀਗਾ। ਸੋ ਅਸੀਂ ਤੇ ਹਮੇਸ਼ਾ ਜਦੋਂ ਸਾਡੇ ਬੰਬੇ ਤੋਂ ਸਾਡੇ ਸਾਥੀ ਆਉਂਦੇ ਨੇ, ਕੋਈ ਮੰਤਰੀਗਣ ਆਉਂਦੇ ਨੇ, ਅਸੀਂ ਖੁਦ ਜਾ ਕੇ ਉੱਥੇ ਉਹਨਾਂ ਨੂੰ ਸਪੈਸ਼ਲੀ ਕਹਿੰਦੇ ਕਿ ਜਾ ਕੇ ਉੱਥੇ ਪਹਿਲਾਂ ਮੱਥਾ ਟੇਕੋ, ਇਹਨੂੰ ਖਤਮ ਕਰੋ ਇਹਨੂੰ। ਕਾਰਨ ਕੀ ਹੈਗਾ ਕਿ ਅਸੀਂ ਅੱਜ ਦੀ ਡੇਟ ਵਿੱਚ ਜਿਹੜੀ ਹਿੰਦੂ ਸਿੱਖ ਦੀ ਭਾਈਚਾਰਕ ਸਾਂਝ ਹੈ ਉਹਨੂੰ ਆਪਾਂ ਵਧਾਉਣਾ ਹੈ, ਨਾ ਕਿ ਉਹਨਾਂ ਦੇ ਵਿੱਚ ਪਾੜ ਪੈਦਾ ਕਰਨਾ। ਤੇ ਇਹ ਜੇ ਮੰਨ ਲਓ ਕਿ ਕਿਸੇ ਦੀ ਉਹ ਟੰਗ ਸਲਿੱਪ ਹੋ ਹੀ ਗਈ ਹੈ ਤੇ ਉਹਦਾ ਮਤਲਬ ਇਹ ਨਹੀਂ ਹੈ ਕਿ ਉਹਨੂੰ ਇੱਕ ਬੜਾ ਬਣਾ ਕੇ ਹਿੰਦੂ ਸਿੱਖ ਦਾ ਇੱਕ ਵਿਵਾਦ ਪੈਦਾ ਕਰ ਦਿੱਤਾ ਹੈ, ਇੰਟਰਨੈਸ਼ਨਲ ਲੈਵਲ ਦੇ ਉੱਪਰ ਬਣਾ ਬਣਾ ਕੇ ਆਪਣੇ ਪੰਜਾਬ ਦਾ ਮਾਹੌਲ ਖਰਾਬ ਕਰ ਦਈਏ, ਇਹ ਗਲਤ ਹੈ। ਤੇ ਮੈਂ ਪ੍ਰਸ਼ਾਸਨ ਦੇ ਨਾਲ ਆ ਔਰ ਮੈਂ ਇਹ ਕਹਿ ਰਿਹਾ ਕਿ ਹਿੰਦੂ ਸਿੱਖ ਨੂੰ ਦੋਨਾਂ ਨੂੰ, ਕਿਉਂਕਿ ਉਹ ਧਾਰਮਿਕ ਸਥਾਨ ਜਿਹੜਾ ਵਾ ਉਹ ਇਕੱਲੇ ਸਿੱਖਾਂ ਦਾ ਨਹੀਂ ਹੈ, ਉਹ ਹਿੰਦੂਆਂ ਦਾ ਵੀ ਨਾਲ ਓਨਾ ਹੀ ਹੈ ਜਿੰਨਾ ਸਿੱਖਾਂ ਦਾ ਹੈ। ਤੇ ਇਸ ਲਈ ਉਹ ਦੋਨਾਂ ਦੀ ਜੇਕਰ ਕੋਈ ਠੇਸ ਪਹੁੰਚੀ ਹੈ ਤਾਂ I'm extremely very very sorry. ਮੈਂ ਇਹ ਰਿਪੀਟ ਨਹੀਂ ਕਰਨਾ ਚਾਹੁੰਦਾ, ਨਾ ਮੈਂ ਬੋਲਣਾ ਚਾਹੁੰਦਾ ਸੀਗਾ। ਸ਼ਬਦ ਬੋਲੇ ਗਏ, ਅਸੀਂ ਵਰਡ ਵਿੱਚ ਆ ਗਿਆ, ਉਹ ਗਲਤ ਸੀਗਾ।
ਅਜਿਹੀਆਂ ਹੋਰ ਖਾਸ ਖਬਰਾਂ ਦੇ ਲਈ ਜੁੜੇ ਰਹੋ ਆਜ਼ਾਦ ਟੀਵੀ ਦੇ ਨਾਲ। ਧੰਨਵਾਦ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।